ਜੈਕਾਰਾ ਪੌਣਾਹਾਰੀ ਦਾ।
ਬੋਲ ਸਾਚੇ ਦਰਬਾਰ ਕੀ ਜੈ।
ਅੱਜ ਅਸੀਂ ਸਾਰੇ ਹੀ ਭਰਾ ਸਾਰੇ ਇਕੱਠੇ ਹੋ ਕੇ ਸਾਰੀ ਸੰਗਤ ਨੂੰ ਬੇਨਤੀ ਕਰਦੇ ਹਾਂ, ਜੋ ਕਿ ਚੇਤ ਦਾ ਮਹੀਨਾ ਚੱਲਦਾ, ਜਿਹਦੇ ਵਿੱਚ ਸਿੱਧ ਜੋਗੀ ਬਾਬਾ ਬਾਲਕ ਨਾਥ, ਰਾਮਾ ਮੰਡੀ, ਬਾਬਾ ਬਾਲਕ ਨਾਥ ਗਲੀ ਵਿੱਚ 53ਵਾਂ ਜਾਗਰਣ ਅਤੇ ਜੋੜ ਮੇਲਾ, ਜਿਹਦੇ ਵਿੱਚ ਪੰਜਾਬ ਦੇ ਮਸ਼ਹੂਰ ਕਲਾਕਾਰ ਜਲੰਧਰ ਸ਼ਹਿਰ ਦਾ ਆਵਾਜ਼ ਹਰਜੀਤ ਹੀਰਾ ਜੀ ਔਰ ਪ੍ਰਿਥਵੀ ਰਾਜ ਜੀ ਔਰ ਮੇਰਾ ਛੋਟਾ ਵੀਰ ਹਰਵਿੰਦਰ ਕੁੱਕੀ ਜੀ, ਜੋ ਸਾਡੀ ਰਾਮ ਮੰਡੀ ਦੀ ਆਵਾਜ਼, ਪੰਜਾਬ ਦੀ ਆਵਾਜ਼ ਸਾਰਿਆਂ ਵਿੱਚ ਗੂੰਜਦੀ ਹੈ। ਔਰ ਮੈਂ ਬਾਬਾ ਦੀਆਂ ਭੇਟਾਂ ਰਾਹੀਂ ਸਾਰਿਆਂ ਨੂੰ ਪ੍ਰਸੰਨ ਕਰਦੇ, ਮੈਂ ਇਲਾਕਾ ਨਿਵਾਸੀਆਂ ਨੂੰ ਸਾਰਿਆਂ ਨੂੰ ਬੇਨਤੀ ਕਰਦਾ, ਸਾਰੇ ਕੱਲ੍ਹ ਹੁੰਮ ਹੁਮਾ ਕੇ ਬਾਬਾ ਬਾਲਕ ਨਾਥ ਮੰਦਿਰ ਰਾਮ ਮੰਡੀ, ਬੀਬੀ ਜਸਵੀਰ ਕੌਰ ਦੀ ਗੱਦੀ ਨਸ਼ੀਨ ਦੀ ਅਗਵਾਈ 'ਚ ਪਹੁੰਚੋ। ਉਹ ਸਾਰਿਆਂ ਨੂੰ ਮੈਂ ਆਪਣੇ ਵੱਲੋਂ ਔਰ ਆਪਣੀ ਮੈਡਮ ਬਿਮਲਾ ਰਾਣੀ ਕੌਂਸਲਰ ਸਾਹਿਬਾ ਵੱਲੋਂ, ਸਾਰੇ ਆਪਣੇ ਸਾਥੀਆਂ ਵੱਲੋਂ ਔਰ ਅੰਬੂ ਰਾਮ ਜੀ, ਪ੍ਰਧਾਨ ਬਾਜੀਗਰ ਸੈੱਲ, ਰਵਿੰਦਰ ਕੁੱਕੀ ਜੀ, ਸ਼ਿਵਾਜ ਡਲੋਤਰਾ ਜੀ ਔਰ ਸਾਰੇ ਆਪਣੇ ਪਰਿਵਾਰ ਵੱਲ ਬੇਨਤੀ ਕਰਦਾ, ਤੁਸੀਂ ਸਾਰੇ ਹੁੰਮ ਹੁਮਾ ਕੇ। ਜੈ ਬਾਬੇ ਦੀ।